ਸਿੱਧੂ ਗੁੱਜਰਪੁਰਾ। ਬਹੁਤ ਹੀ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ, ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਹਲਕਾ, ਜਿਹੜੇ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ ਬਾਪੂ ਸਾਡੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਜਨਾਲਾ ਹਲਕਾ ਵਿੱਚ ਭਾਈ ਸਾਹਿਬ ਭਾਈ ਸੁਰਿੰਦਰਪਾਲ ਤਾਲਬਪੁਰ ਜੀ, ਜਿਹੜੇ ਅਜਨਾਲੇ ਹਲਕੇ ਦੇ ਸੇਵਾਦਾਰ ਲਗਾਏ ਗਏ ਨੇ, ਉਹਨਾਂ ਦੀ ਟੀਮ ਅਕਾਲੀ ਦਲ ਵਾਰਸ ਪੰਜਾਬ ਦੇ ਇਸ ਵੇਲੇ ਪਿੰਡ ਨਾਸਰ ਦੇ ਵਿੱਚ ਖੜੀ ਆ ਤੇ ਆਪਣੇ ਵੀਰਾਂ ਦੇ ਵਿੱਚ ਕੋਲੋਂ ਗੱਲਬਾਤ ਪੁੱਛ ਰਹੇ ਆ। ਤੇ ਸਭ ਤੋਂ ਪਹਿਲਾਂ ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਨੂੰ ਇਹ ਕਹਾਂਗਾ ਕਿ ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਤੁਸੀਂ ਹੜ੍ਹ ਪੀੜਤ ਲੋਕਾਂ ਨੂੰ ਰਾਹਤ ਪਹੁੰਚਾਈ, ਲੋਕਾਂ ਦੇ ਡੰਗਰਾਂ ਲਈ ਚਾਰਾ ਭੇਜਿਆ, ਲੋਕਾਂ ਵਾਸਤੇ ਰਾਸ਼ਨ ਦਿੱਤਾ, ਇੱਥੋਂ ਤੱਕ ਕਿ ਤੁਸੀਂ ਫੁੱਟ ਫੁੱਟ ਦੀਆਂ ਸੜਕਾਂ ਨੀਵੀਆਂ ਕਰਤੀਆਂ ਰਾਸ਼ਨ ਦੇ ਕੇ। ਅਸੀਂ ਧੰਨਵਾਦੀ ਆ, ਪਰ ਹੁਣ ਜੋ ਮੰਜ਼ਰ ਆ, ਜੋ ਹਾਲਾਤ ਨੇ ਇਲਾਕੇ ਦੇ, ਹੁਣ ਜੋ ਲੋੜ ਆ ਕਿਸਾਨਾਂ ਨੂੰ, ਕਿਸਾਨੀ ਨੂੰ ਜੋ ਲੋੜ ਆ, ਉਹ ਇਹ ਆ ਕਿ ਜਿਹੜੇ ਝੋਨੇ ਆਸ ਜਾਪਦੇ ਸੀ ਕਿ ਇਹ ਬਿਲਕੁਲ ਸਹੀ ਆ, ਉਹਨਾਂ ਦੇ ਵਿੱਚ ਪੰਜ ਪੈਸੇ ਆਸ ਨਹੀਂ ਆ। ਉਹ ਵੀ ਤੁਹਾਨੂੰ ਵਿਖਾ ਦੇਣਗੇ ਭਾਈ ਸਾਹਿਬ ਹੁਣੀ, ਪ੍ਰੈਸ ਰਿਪੋਰਟਰ, ਕੀ ਹਾਲਾਤ ਆ ਇੱਥੋਂ ਦੇ, ਤੇ ਉਹਨਾਂ ਬਾਰੇ ਗੱਲ ਕਰਾਂਗੇ ਕਿ ਇਹ ਲੋਕ ਆਰਥਿਕ ਪੱਖੋਂ ਇੰਨੇ ਕਮਜ਼ੋਰ ਆ ਕਿ ਕਈ ਲੋਕ ਜਿਨ੍ਹਾਂ ਨੇ ਆਪਣੇ ਝੋਨੇ ਦੀ ਫਸਲ ਦੇ ਪੈਸੇ ਵੱਟ ਕੇ ਕਣਕ ਬੀਜਣੀ ਸੀ ਤੇ ਹੁਣ ਇਹਦੇ ਤੋਂ ਵਾਂਝੇ ਰਹਿ ਸਕਦੇ। ਇਹਨਾਂ ਨੂੰ ਲੋੜ ਆ ਬਿਜਾਈ ਦੀ, ਕਣਕ ਦੀ ਬੀਜ ਦੀ ਲੋੜ ਆ, ਡਾਈ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਸੰਦਾਂ ਦੀ ਲੋੜ ਆ। ਇਸ ਕਰਕੇ ਇਹਨਾਂ ਲੋਕਾਂ ਦੀ ਸਾਨੂੰ ਬਿਜਾਈ ਕਰਾਉਣੀ ਚਾਹੀਦੀ ਹੈ। ਤੇ ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਾਨੀ ਸੱਜਣਾਂ ਨੂੰ ਬੇਨਤੀ ਕਰਦਾ, ਰਿਕੁਐਸਟ ਕਰਦਾ ਕਿ ਆਓ ਰਲ ਮਿਲ ਕੇ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਦਾ ਸਾਥ ਦਿਓ ਤੇ ਅਸੀਂ ਲੋਕਾਂ ਦਾ ਸਾਥ ਦਈਏ ਤੇ ਲੋਕਾਂ ਦੀ ਆਰਥਿਕ ਹਾਲਤ ਜਿਹੜੀ ਆ ਮਾੜੀ ਹੋਣ ਕਰਕੇ ਇਹਨਾਂ ਦੀਆਂ ਕਣਕ ਦੀਆਂ ਬਿਜਾਈਆਂ ਕਰਾਈਆਂ ਜਾਣ, ਬਿਜਾਈ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।
ਹਾਂਜੀ ਲੰਬੜਦਾਰ ਜੀ, ਕੀ ਮੰਗ ਰੱਖਦੇ ਜੀ?
ਅਸੀਂ ਵੀ ਇਹੋ ਮੰਗ ਰੱਖਦੇ ਹਾਂ, ਜਿੱਦਾਂ ਵੀਰ ਜੀ ਉਹਨਾਂ ਦੱਸਿਆ ਏ ਵੀ ਸਾਡੀ ਹੈਲਪ ਕੀਤੀ ਜਾਵੇ ਪਿੰਡ ਦੀ, ਜੋ ਵੀ ਸੱਜਣ ਇੱਧਰ ਆ ਵੀ ਜ਼ਮੀਨ ਖਰਾਬ ਹੋ ਗਈ ਆ ਝੋਨਾ, ਤੇ ਉਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ।
ਹਾਂਜੀ ਨਾਸਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਰਿੰਦਰ ਸਿੰਘ ਜੀ ਨਾਸਰ, ਹਲਕਾ ਅਜਨਾਲਾ। ਇਸ ਵੇਲੇ ਅਕਾਲੀ ਦਲ ਵਾਰਸ ਪੰਜਾਬ ਦੇ ਮੁੱਖ ਸੇਵਾਦਾਰ ਹਲਕਾ ਅਜਨਾਲਾ ਦੇ ਭਾਈ ਸੁਰਿੰਦਰ ਸਿੰਘ, ਸੁਰਿੰਦਰਪਾਲ ਸਿੰਘ ਜੀ ਤਾਲਪੁਰਾ ਸਾਹਿਬ ਤੇ ਉਹਨਾਂ ਦੇ ਨਾਲ ਡਾਕਟਰ ਸੁਖਪ੍ਰੀਤ ਸਿੰਘ ਜੀ ਭਲਾ ਪਿੰਡ, ਡਾਕਟਰ ਦਰਸ਼ਨ ਸਿੰਘ ਜੀ ਗੁਜਰਪੁਰਾ ਤੇ ਹੋਰ ਵੀ ਸਾਡੇ ਨਾਲ ਸਤਿਕਾਰਯੋਗ ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ ਸਾਹਿਬ, ਉਹ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ ਤੇ ਸਾਨੂੰ ਪਿੰਡ ਵਾਲੇ ਨਗਰ ਦੇ ਸੰਗਤ ਨੂੰ ਨਾਲ ਲੈ ਕੇ, ਅਸੀਂ ਸੰਗਤ ਦੇ ਸਮੇਤ ਨਾਲ ਲੈ ਕੇ ਭਾਈ ਸਾਹਿਬ ਨੂੰ ਅਸੀਂ ਉਸ ਜਗ੍ਹਾ ਤੇ ਖੜੇ ਹਾਂ। ਇਸ ਵੇਲੇ ਉਸ ਵਹਿਣ ਦੇ ਵਿੱਚ ਖੜੇ ਹਾਂ ਜਿਹੜਾ ਕਿ ਮਤਲਬ ਸਾਡੇ ਪਿੰਡ ਪਿੰਡ ਨਾਸਰ, ਨਾਨੋਕੇ, ਲੰਗੋਮਾਲ, ਦਿਆਲਪੁਰਾ ਤੇ ਅੱਬੂ ਸੈਦ, ਇਹਨਾਂ ਚਾਰ ਪੰਜ ਪਿੰਡਾਂ ਦਾ ਜਿਹੜਾ ਵਾ ਵੱਟਾਂ ਦੇ ਨਾਲ ਵੱਟਾਂ ਲੱਗਦੀਆਂ ਨੇ। ਕਮ ਸੇ ਕਮ ਇਹ ਜਿਹੜਾ ਰਕਬਾ ਵਾ, ਇਹ ਤਿੰਨ ਸੌ ਏਕੜ ਦੇ ਕਰੀਬ ਰਕਬਾ ਵਾ ਜਿਹੜਾ ਬਰਬਾਦ ਹੋ ਚੁੱਕਾ ਵਾ। ਆ ਪਿਛਲੇ ਦਿਨਾਂ 'ਚ ਜੋ ਹੜ੍ਹ ਆਏ ਸਨ, ਉਹਨਾਂ ਦੇ ਨਾਲ ਇਹ ਤਿੰਨ ਸੌ ਏਕੜ ਦੇ ਕਰੀਬ ਜਿਹੜਾ ਰਕਬਾ ਵਾ, ਨਾਸਰ, ਦਿਆਲਪੁਰਾ, ਅੱਬੂ ਸੈਦ, ਲੰਗੋਮਾਲ ਤੇ ਨਾਨੋਕੀ, ਇਹਨਾਂ ਪਿੰਡਾਂ ਦੀਆਂ ਜਿਹੜੀਆਂ ਵੱਟਾਂ ਦੇ ਨਾਲ ਵੱਟਾਂ ਲੱਗਦੀਆਂ ਨੇ, ਸਾਂਝੇ ਸਿਸਰੇ ਨੇ। ਇਹ ਨਾਨਿਆਂ ਤੋਂ ਲੈ ਕੇ ਜਿਹੜਾ ਨਾਸਰ ਦਾ ਵਾਂਗੇ ਆਬੂ ਸੈਦ, ਲੰਗੋਮਾਲ ਤੱਕ ਜਾਂਦਾ ਵਾ, ਇਹਦੇ ਵਿੱਚ ਤਿੰਨ ਸੌ ਏਕੜ ਦੇ ਕਰੀਬ ਇਹ ਰਕਬਾ ਜਿਹੜਾ ਵਾ ਬਿਲਕੁਲ ਝੋਨਾ ਜਿਹੜਾ ਬਰਬਾਦ ਹੋ ਚੁੱਕਾ ਵਾ। ਇੱਕ ਪੰਜ ਪਰਸੈਂਟ ਵੀ ਜਿਹੜਾ ਵਾ ਉਹ ਕੋਈ ਕਿਸੇ ਝੋਨੇ ਦੇ ਕਿਸੇ ਖੇਤ ਦੇ ਵਿੱਚ ਕੋਈ ਮੁੰਜਰ ਨਹੀਂ ਹੈਗੀ। ਅਸੀਂ ਉਸੇ ਜਗ੍ਹਾ 'ਤੇ ਖੜ੍ਹੇ ਹਾਂ ਜਿੱਥੇ ਇਹ ਰਕਬਾ ਖਰਾਬ ਹੋਇਆ ਵਾ, ਇੱਕ ਵੀ ਮੁੰਜਰ ਤੁਹਾਨੂੰ ਨਜ਼ਰ ਨਹੀਂ ਆਵੇਗੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਪਹਿਲੇ ਨੰਬਰ 'ਤੇ ਕਿ ਸਰਕਾਰ ਇਹਨਾਂ ਕਿਸਾਨ ਵੀਰਾਂ ਦੀ ਬਾਂਹ ਫੜੇ। ਇਹ ਜਿਨ੍ਹਾਂ ਕਿਸਾਨ ਵੀਰਾਂ ਦੀ ਇਹ ਫਸਲ ਬਰਬਾਦ ਹੋਈ ਆ ਹੜ੍ਹਾਂ ਦੇ ਦੌਰਾਨ, ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਜਾਵੇ ਕਿ ਜਿਹੜੀ ਇਹ ਪਰਾਲੀ ਆ ਇਹ ਕਿਸੇ ਕੰਮ ਨਹੀਂ ਆਉਣੀ। ਇਜਾਜ਼ਤ ਦਿੱਤੀ ਜਾਵੇ ਕਿ ਇਹ ਪਰਾਲੀ ਨੂੰ ਅੱਗ ਲਾ ਸਕਣ, ਅੱਗ ਲਾ ਕੇ ਸਾੜ ਸਕਣ, ਸਾੜਨ ਤੋਂ ਬਾਅਦ ਜਿਹੜੀਆਂ ਆਪਾਂ ਕਣਕਾਂ ਨੇ ਇਹ ਬੀਜ ਸਕਣ। ਇਸ ਦੇ ਨਾਲ ਨਾਲ ਵੀ ਅਸੀਂ ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ ਸਾਹਿਬ ਉਹਨਾਂ ਨੂੰ ਬੇਨਤੀ ਕਰਦੇ ਹਾਂ, ਅਕਾਲੀ ਦਲ ਵਾਰਸ ਪੰਜਾਬ ਦੇ ਮੁੱਖ ਸੇਵਾਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੀ ਬਾਪੂ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਹ ਪਿੰਡਾਂ ਦੇ ਜੋ ਹੜ੍ਹਾਂ ਦੇ ਨਾਲ ਨੁਕਸਾਨ ਹੋਏ ਨੇ, ਇਹਨਾਂ ਕਿਸਾਨ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਮਦਦ ਦਿੱਤੀ ਜਾਵੇ ਕਿ ਇਹ ਗਾਂਹ ਕਣਕਾਂ ਦੇ ਜੋ ਇਹਨਾਂ ਨੂੰ ਬੀਜ ਦਿੱਤੇ ਜਾਣ, ਖਾਦਾਂ ਦਿੱਤੀਆਂ ਜਾਣ, ਡੀਜ਼ਲ ਦਿੱਤੇ ਜਾਣ, ਟਰੈਕਟਰ ਸੰਦ ਦਿੱਤੇ ਜਾਣ, ਜਿਨ੍ਹਾਂ ਦੇ ਨਾਲ ਇੱਕ ਆਪਣੀਆਂ ਫਸਲਾਂ ਜਿਹੜੀਆਂ ਅਗਾੜੀ ਕਣਕ ਜਿਹੜੀ ਉਹ ਬੀਜ ਸਕਣ। ਮੈਂ ਇਹਦੇ ਨਾਲ ਨਾਲ ਸਰਕਾਰ ਤੋਂ ਵੀ ਮੰਗ ਕਰਦਾ ਵਾਂ ਕਿ ਸਰਕਾਰ ਵੀ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਵਾ ਇਹਨਾਂ ਸਰ ਕਿਸਾਨ ਵੀਰਾਂ ਨੂੰ ਦੇਵੇ ਜਿੱਥੇ ਹੜ੍ਹਾਂ ਦੇ ਨਾਲ ਸਭ ਤੋਂ ਵੱਧ ਨੁਕਸਾਨ ਹੋਇਆ ਵਾ। ਮੈਂ ਇੱਕ ਦੂਸਰੀ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਕਿ ਸਾਡਾ ਜੋ ਇਹ ਇਲਾਕਾ ਹੈ ਗੁਰਦਾਸਪੁਰ, ਪਠਾਨਕੋਟ, ਡੇਰਾ ਬਾਬਾ ਨਾਨਕ ਕੋਰੀਡੋਰ, ਰਮਦਾਸ ਬਾਬਾ ਬੁੱਢਾ ਸਾਹਿਬ ਜੀ, ਥੋਬਾ, ਮਲਕਪੁਰ, ਇਹ ਸਭ ਤੋਂ ਵੱਧ ਘੋਨੇਵਾਲ ਮਸ਼ਹੂਰ ਹੋਇਆ ਰਮਦਾਸ ਹਲਕੇ ਦੇ ਵਿੱਚ, ਗੱਗੋਮਾਲ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦਾ ਸਥਾਨ ਆ, ਅਜਨਾਲਾ, ਭਿੰਡੀਆਂ, ਭਿੰਡੀਆਂ ਸੈਦਾਂ, ਡੱਗ ਤੂਤ, ਲੋਪੋ ਕੇ ਚਗਾਵਾਂ ਆਦਿ ਜਿਹੜਾ ਇਲਾਕਾ ਵਾ, ਇਹ ਮੈਂ ਬੇਨਤੀ ਕਰਦਾ ਕਿ ਸਾਰਾ ਇਲਾਕਾ ਜਿਹੜਾ ਵਾ ਇਹ ਸੈਂਟਰ ਗੌਰਮੈਂਟ ਦੇ ਅੰਡਰ 'ਚ ਆਉਂਦਾ ਵਾ, ਇਹ ਬਾਰਡਰ ਏਰੀਆ ਪੈਂਦਾ ਵਾ। ਜਦੋਂ ਇਹ ਬਾਰਡਰ ਏਰੀਏ ਦੇ ਵਿੱਚ ਸਾਰੇ ਪਿੰਡ ਆਉਂਦੇ ਨੇ ਤੇ ਸੈਂਟਰ ਸਰਕਾਰ ਦਾ ਫਰਜ਼ ਬਣਦਾ ਵਾ ਕਿ ਇਹ ਬਾਰਡਰ ਏਰੀਆ ਹੋਣ ਦੇ ਨਾਤੇ ਇਹਨਾਂ ਲੋਕਾਂ ਨੂੰ ਸੈਂਟਰ ਸਰਕਾਰ ਸਭ ਤੋਂ ਵੱਧ ਸਹੂਲਤ ਦੇਵੇ।
ਇਹ ਬਾਰਡਰ ਏਰੀਆ ਹੋਣ ਦੇ ਨਾਤੇ ਵੀ ਸੈਂਟਰ ਸਰਕਾਰ ਵੱਲੋਂ ਕਿਸੇ ਕਿਸਮ ਦਾ ਜਦੋਂ ਜੰਗਾਂ ਜੰਗਾਂ ਲੱਗਦੀਆਂ ਨੇ, ਕੋਈ ਹੜ੍ਹ ਪੀੜਤ ਹੁੰਦੀ ਆ, ਕੋਈ ਕਰੋਨਾ ਦੇ ਨਾਲ ਮਾਰ ਹੁੰਦੀ ਆ, ਤੇ ਸੈਂਟਰ ਗੌਰਮੈਂਟ ਵੱਲੋਂ ਇਹਨਾਂ ਬਾਰਡਰ ਦੇ ਰਹਿੰਦੇ ਲੋਕਾਂ ਨੂੰ ਕਿਸੇ ਕਿਸਮ ਦਾ ਜਿਹੜਾ ਪੱਟੀ ਏਰੀਆ ਦਾ ਬਾਰਡਰ ਏਰੀਆ ਵਾ, ਕਿਸੇ ਕਿਸਮ ਦੀ ਸਹੂਲਤ ਨਹੀਂ ਦਿੱਤੀ ਜਾਂਦੀ। ਮੈਂ ਸੰਸਥਾਵਾਂ ਤੋਂ ਵੀ ਬੇਨਤੀ ਕਰਦਾ ਵਾਂ, ਸਰਕਾਰਾਂ ਤੋਂ ਵੀ ਮੰਗ ਕਰਦਾ ਵਾਂ, ਸੈਂਟਰ ਸਰਕਾਰ ਤੋਂ ਵੀ ਮੰਗ ਕਰਦਾ ਵਾਂ ਕਿ ਵੱਧ ਤੋਂ ਵੱਧ ਜਿਹੜਾ ਵਾ ਇਹ ਬਾਰਡਰ ਏਰੀਏ ਦੇ ਜਿਹੜੇ ਪਿੰਡ ਪੈਂਦੇ ਨੇ, ਇਹਨਾਂ ਦੀ ਮਦਦ ਕੀਤੀ ਜਾਵੇ ਤੇ ਜੋ ਇਹਨਾਂ ਨੂੰ ਲੋੜ ਹੈ ਇਸ ਵੇਲੇ ਉਹ ਦਿੱਤੀ ਜਾਵੇ, ਜਿਵੇਂ ਕਣਕ, ਬੀਜ, ਖਾਦ ਆਦਿ ਦੋ ਸੰਦਾਂ ਦੀ ਲੋੜ ਆ। ਮੈਂ ਇਸੇ ਦੇ ਨਾਲ ਬੇਨਤੀ ਕਰਦਾ ਹੋਇਆ ਸਮਾਪਤੀ ਕਰਦਾ ਵਾਂ। ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ ਹਣਾ ਨੂੰ, ਉਹ ਸਾਡੇ ਨਗਰ 'ਚ ਆਏ ਨੇ, ਮੈਂ ਉਹਨਾਂ ਦੀ ਸਮੁੱਚੀ ਟੀਮ ਨੂੰ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।